ਵਿਆਹ ਸ਼ਾਦੀ ਹੋਣ ਤੋਂ ਬਾਅਦ ਹਰ ਇਸਤਰੀ ਪੁਰਸ਼ ਦੀ ਮਾਂ ਬਾਪ ਬਣਨ ਦੀ ਇੱਛਾ ਹੁੰਦੀ ਹੈ। ਸੰਤਾਨ ਪ੍ਰਾਪਤੀ ਦੀ ਦਾਤ ਵੀ ਪ੍ਰਭੂ ਹੁਕਮ ਦੁਆਰਾ ਹੀ ਬਖਸ਼ਿਸ਼ ਹੁੰਦੀ ਹੈ। ਗੁਰੂ ਅਰਜਨ ਦੇਵ ਜੀ ਦੇ ਮਹਿਲ ਮਾਤਾ ਗੰਗਾ ਜੀ ਵੀ ਪਹਿਲੇ ਗੁਰੂ ਸਾਹਿਬਾਨਾਂ ਦੀਆਂ ਮਹਿਲਾਵਾਂ ਵਾਂਗ ਸਿਮਰਨ ਵਿੱਚ ਰਤੇ ਗੁਰੂ ਦਰਬਾਰੇ ਹੱਥੀਂ ਗੁਰੂ ਜੀ ਤੇ ਸੰਗਤ ਨੂੰ ਪੱਖਾ ਝੱਲਣ ਤੇ ਭੋਜਨ ਤਿਆਰ ਕਰਕੇ ਅਦਬ ਸਤਿਕਾਰ ਨਾਲ ਛਕਾਉਣ ਦੀ ਸੇਵਾ ਮਨ ਲਾ ਕੇ ਕਰਦੇ। ਸੰਤਾਨ ਨਾ ਹੋਣ ਕਰਕੇ ਕਦੇ-ਕਦੇ ਮਾਤਾ ਜੀ ਨੂੰ ਪ੍ਰਿਥੀ ਚੰਦ ਦੀ ਘਰਵਾਲੀ ਕਰਮੋ, ਜਿਹੜੀ ਉਹਨਾਂ ਦੀ ਜਠਾਣੀ ਸੀ, ਦੇ ਬੋਲ ਕਬੋਲ ਵੀ ਸੁਣਨੇ ਪੈਂਦੇ। ਐਸੀ ਦਸ਼ਾ ਵਿੱਚ ਆਪ ਗੁਰੂ ਜੀ ਦੀ ਸ਼ਰਨ ਜਾ ਕੇ ਜਦੋਂ ਗੁਰੂ ਸਾਹਿਬ ਅੱਗੇ ਅਰਜ਼ ਕਰਦੇ, ਸੁਆਮੀ ਜੀ, ਤੁਸੀਂ ਦਇਆਵਾਨ ਹੋ, ਕਿਰਪਾ ਕਰੋ, ਅਸਾਂ ਨੂੰ ਸੰਤਾਨ ਪ੍ਰਾਪਤ ਹੋਵੇ। ਕਿਸੇ ਦੇ ਕੌੜੇ ਬਚਨ ਨਾ ਸੁਣੀਏ। ਪੰਚਮ ਪਾਤਸ਼ਾਹ ਮਾਤਾ ਜੀ ਨੂੰ ਸਮਝਾਉਂਦੇ ਕਿ ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦੇਂਦੇ ਤੋਟ ਨਾ ਆਵਈ, ਅਗਣਤ ਭਰੇ ਭੰਡਾਰ। ਮਨੁੱਖੀ ਟੇਕ ਬਰਿਥੀ ਸਭ ਜਾਨ, ਦੇਵਨ ਕੋ ਏਕੈ ਭਗਵਾਨ, ਜਿਸ ਕੈ ਦੀਐ ਰਹੇ ਅਘਾਏ, ਬਹੁਰ ਨ ਤ੍ਰਿਸ਼ਨਾ ਲਾਗੇ ਆਏ। ਇਸ ਵਾਸਤੇ ਤੁਸੀਂ ਜੋ ਇੱਛਾ ਪੁਰਖ ਸਰਬ ਸੁਖ ਦਾਤਾ ਹਰ ਹੈ, ਉਸ ਦਾ ਧਿਆਨ ਧਰਿਆ ਕਰੋ, ਆਪ ਜੀ ਦੀ ਮੁਰਾਦ ਜ਼ਰੂਰ ਪੂਰੀ ਹੋਵੇਗੀ। ਸਤਿਗੁਰੂ ਜੀ ਪਾਸੋਂ ਇਸ ਤਰ੍ਹਾਂ ਦੇ ਸੱਚ ਉਪਦੇਸ਼ ਸੁਣ ਮਾਤਾ ਜੀ ਦੇ ਮਨ ਵਿੱਚ ਉੱਠਦੇ ਵਲਵਲੇ ਸ਼ਾਂਤ ਹੋ ਜਾਇਆ ਕਰਦੇ। ਮਾਤਾ ਗੰਗਾ ਜੀ ਗੁਰੂ ਦਰਬਾਰ ਵਿੱਚ ਆਉਂਦੀ ਸੰਗਤ ਦੀ ਸੇਵਾ ਬੜੀ ਸ਼ਰਧਾ, ਬੜੇ ਸਤਿਕਾਰ ਨਾਲ ਕਰਦੇ। ਲੰਗਰ ਪ੍ਰਸ਼ਾਦੇ ਦੀ ਸੇਵਾ ਵਿੱਚ ਕੋਈ ਕਸਰ ਨਾ ਰਹਿਣ ਦਿੰਦੇ। ਇੱਕ ਵਾਰ ਆਪ ਗੁਰੂ ਸਾਹਿਬ ਪਾਸੋਂ ਆਗਿਆ ਲੈ ਕੇ ਬਾਬਾ ਜੀ ਅਤੇ ਸੰਗਤ ਵਾਸਤੇ ਗੁਰੂ ਕਾ ਲੰਗਰ ਲੈ ਕੇ ਬਾਬੇ ਦੀ ਬੀੜ ਝਬਾਲ ਪਹੁੰਚੇ। ਬਾਬਾ ਜੀ ਮਾਤਾ ਜੀ ਨੂੰ ਆਇਆਂ ਵੇਖ ਕੇ ਉੱਠ ਖੜ੍ਹੇ ਹੋਏ, ਨਮਸਕਾਰ ਕੀਤੀ ਤੇ ਗੁਰੂ ਕਾ ਲੰਗਰ ਵੇਖ ਬਚਨ ਕੀਤਾ, ਮਾਤਾ ਜੀਓ, ਤੁਸਾਂ ਨੇ ਬੜੀ ਕਿਰਪਾ ਕੀਤੀ ਹੈ, ਆਪਣੇ ਘਰ ਦੇ ਸੇਵਕ ਵਾਸਤੇ ਖੁਦ ਪ੍ਰਸ਼ਾਦਾ ਲੈ ਆਏ ਹੋ। ਤੁਸੀਂ ਧੰਨ ਹੋ ਮਾਤਾ ਜੀ, ਤੁਸੀਂ ਧੰਨ ਹੋ। ਜਿਸ ਦਾ ਦੀਆ ਪਹਿਨੇ ਖਾਏ, ਤਿਸ ਸਿਉ ਆਲਸ ਕਿਉ ਬਣੇ ਮਾਏ।
ਭਾਵ ਹੇ ਮਾਂ, ਜਿਸ ਪਰਮਾਤਮਾ ਦਾ ਦਿੱਤਾ ਹੋਇਆ ਅੰਨ ਮਨੁੱਖ ਖਾਂਦਾ ਹੈ, ਦਿੱਤਾ ਹੋਇਆ ਕੱਪੜਾ ਮਨੁੱਖ ਪਹਿਨਦਾ ਹੈ, ਉਸ ਦੀ ਯਾਦ ਵਿੱਚ ਆਲਸ ਕਰਨਾ ਕਿਸੇ ਤਰ੍ਹਾਂ ਵੀ ਫੱਬਦਾ ਨਹੀਂ। ਬਾਬਾ ਬੁੱਢਾ ਜੀ ਨੇ ਸੰਗਤੀ ਤੌਰ ਤੇ ਪ੍ਰਸ਼ਾਦਾ ਛਕਣ ਤੋਂ ਪਹਿਲਾਂ ਸ਼ੁਕਰਾਨੇ ਵਜੋਂ ਪ੍ਰਭੂ ਚਰਨਾਂ ਵਿੱਚ ਅਰਦਾਸ ਕਰਦਿਆਂ ਅਰਜ਼ ਕੀਤੀ, ਸਭ ਕੋ ਤੇਰਾ ਤੂੰ ਸਭਸ ਦਾ, ਤੂੰ ਸਭਨਾ ਰਾਸ, ਸਭ ਤੁਧੈ ਪਾਸੋਂ ਮੰਗਦੇ ਨਿਤ ਕਰ ਅਰਦਾਸ। ਹੇ ਪਾਤਸ਼ਾਹ ਜੀਓ, ਮਾਤਾ ਜੀ ਨੂੰ ਮਹਾਪ੍ਰਤਾਪੀ ਪੁੱਤਰ ਦੇਵੋ, ਜੋ ਗੰਢੇ ਵਾਂਗ ਜ਼ਾਲਮਾਂ ਦੇ ਸਿਰ ਭੰਨੇ। ਮਾਤਾ ਜੀ ਬਾਬਾ ਜੀ ਤੇ ਸੰਗਤਾਂ ਨੂੰ ਪ੍ਰਸ਼ਾਦਾ ਛਕਾ ਕੇ ਬੜੀ ਖੁਸ਼ੀ-ਖੁਸ਼ੀ ਵਾਪਸ ਘਰ ਪਰਤੇ।